ਚੱਲ ਬਈ।
ਅੰਕਲ ਬੰਦੇ ਬਹੁਤ ਖੁਸ਼ ਤੇ ਜਿਹਦੇ ਆਪਾਂ ਲੈ ਕੇ ਆਏ ਆ।
ਸਤਿ ਸ੍ਰੀ ਅਕਾਲ ਜੀ। ਬੰਦੇ ਸਾਊ ਤੇ ਬੰਦੇ
ਕਹਿੰਦੇ ਜੇ 5000 10,000 ਵਾਧਾ ਲੈਣਾ ਹੁਣੇ ਦੇ ਦਿਓ।
ਮੈਂ 10,000 ਵਾਧੇ ਲੈਣਾ ਛੱਡ ਦੋ।
ਵੈਰੀ ਬਹੁਤ ਕੰਮ ਦੀ ਆ। ਚੱਲ
ਪਰ ਜੱਗਾ ਨਹੀਂ ਮੰਨਿਆ।
ਚੱਲ ਪੁੱਤ ਚੱਲ।
ਮੰਜੇ ਗੋੜ
ਇਹਦੀ ਮੂਹਰੀ ਟਾਈਟ ਕਰ ਦਿਓ।
ਮਾੜੀ ਜਿਹੀ ਗੱਠ ਦੇ ਦੀ ਇੱਕ ਹੋਰ ਮਾਰ ਦੇ।
ਦੇਖੋ ਵਪਾਰੀਆਂ ਦਾ ਕੋਡ ਇਹ ਜਾਂਦੀ ਆ ਉਹ, ਇਹ ਹੁੰਦਾ ਵਪਾਰੀਆਂ ਦਾ ਕੋਡ।
ਹੈਂ, ਵਾਹ ਜੀ ਵਾਹ, ਮਿੰਟ ਇੱਕ ਲੱਗਿਆ ਹੈ।
ਹਾਂ
ਹਾਂ ਬਾਈ, ਪਹੁੰਚ ਗਏ ਗਏ ਲੈਣ।
ਹਾਂ ਜੀ, ਪਹੁੰਚ ਗਏ ਜੀ। ਹਾਂ ਜੀ।
ਟੈਂਪਾ ਬਾਈ
ਅੰਕਲ ਸਤਿ ਸ਼੍ਰੀ ਅਕਾਲ ਜੀ।
ਅੰਕਲ ਬਿਜੀ ਹਲੇ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ।
ਟੈਂਪੂ ਚਲਾਉਣ 'ਚ ਬਿਜੀ ਹਲੇ।
ਪਾਲ ਦਾ ਡੈਡੀ ਇਹ ਬਾਈ ਟੈਂਪੂ ਲਿਆਂਦਾ ਇਹਨੇ ਅੱਜ, ਪਹਿਲਾ ਗੇੜਾ ਅੰਕਲ ਦੇ ਲਵਾਇਆ ਆਪਾਂ। ਹੁਣ ਪਤਾ ਲੱਗ ਗਿਆ, ਹੁਣ ਆਪਾਂ ਇਹਤੇ ਹੀ ਲਵਾਇਆ ਕਰਨਾ।
ਠੀਕ ਆ।
ਇੱਥੇ ਲਾਉਣਾ।
ਲਓ ਜੀ ਬਾਈ, ਆਹ ਕਹਿਣ ਲਈ ਆ ਜਿਹੜੀ ਲੈ ਕੇ ਜਾਣੀ ਆਪਾਂ ਨੇ। ਬਾਈ ਕਿੱਥੇ ਲਾਉਣਾ ਟੈਂਪੂ?
ਉਰੀ ਵੀਰੇ, ਉਰੀ ਲਾ ਲਾ ਵੀਰੇ। ਹੋਰ ਵੀਰੇ
ਹਾਂ, ਮੰਡੀ ਨਹੀਂ ਜਾਂਦੇ ਅਸੀਂ।
ਕੀ ਹਾਲ ਆ ਬਾਈ?
ਲੈ, ਅਸੀਂ ਨਹੀਂ ਮੰਡੀ ਜਾਂਦੇ ਹੈਗੇ।
ਲੈ ਜੀਏ ਕੈ
ਅੱਛਾ ਜੀ।
ਗਏ ਨਾਲ ਹੁਣ ਬੱਚੀ ਗਿਫਟ ਕਰ ਦੋ।
ਲੈ
ਛੇਲੀ ਕਰ
ਛੇਲੀ ਕਿਆ ਕਰਾਉਣੀ?
ਖੇਲੀ ਗਾ।
ਛੇਲੀ ਦਾ ਘਰ ਘਰ ਤੇ ਕਢਾ ਦੇਣਾ ਤਾਂ ਮੈਨੂੰ।
ਕਹਦੇ ਛੇਲੀ ਮਾੜੀ ਆ।
ਇਹ ਵੀ ਜੋ ਸਾਹੀਵਾਲ ਬੱਚੀ ਤੁਸੀਂ ਹੈ ਇਹ ਦੋ ਬੱਚੀਆਂ ਲਿਆਇਆ ਇਹ।
ਛੇਲੀ, ਕੁੱਤਾ, ਇਹੋ ਜਿਹੀ ਚੀਜ਼ਾਂ ਤੇ ਤਾਂ ਇੰਨੀਆਂ ਗਾਲਾਂ ਕੱਢਦੇ ਨਾ ਘਰ ਦੇ।
ਆ ਕੁੱਤਾ ਲੈ ਲਿਆ ਬਾਈ ਕੇ।
ਕੁੱਤਾ, ਛੇਲੀ,
ਅੱਛਾ, ਲੈ ਗਏ ਕੁੱਤਾ। ਵਾਹ ਜੀ ਵਾਹ।
ਮੈਂ ਕਹਾ ਹੈ ਜਿਹੜੀ ਇਹ ਸਾਹੀਵਾਲ ਦੀ ਗੱਲਾਂ ਕਰਦਾ ਤਾਂ ਵੀਰ।
ਜਗੇ ਇੱਕ ਆ ਬਾਈਆਂ ਦਾ ਗੋਹਾ ਨਹੀਂ ਦਿਖਣ ਦਿੰਦੇ।
ਸ਼ੌਂਕ ਦੀਆਂ ਗੱਲਾਂ ਇਹ।
ਹਾਂ, ਤੁਹਾਡੇ ਦਾ ਗੋਹਾ
ਆਪਣੇ ਭੈਣ ਚੋਂ ਪਿੱਛੇ 2-2 ਫੁੱਟ ਗੋਹਾ ਚੜ ਜਾਂਦਾ, ਇੱਥੇ ਗਿਰ ਨਹੀਂ ਦਿੰਦੇ ਜਦੇ ਬੋਚ ਲੈਂਦੇ ਬਾਲ ਮੰਗਣਾ।
ਬਾਈ ਫੋਨ ਮਾਰ ਦਿੰਦੀ ਮੈਂ ਇਸ ਪਹਿਲਾਂ।
ਨਹੀਂ, ਮਿਸ ਕਾਲ ਮਾਰਦੀ ਆ।
ਹਾਂ, ਅਲਾਰਮ।
ਸਾਡੀ ਡਿਊਟੀ ਹੁੰਦੀ ਆ।
ਹਾਂ, ਨਹੀਂ ਨਹੀਂ, ਅਲਾਰਮ ਮਾਰ ਦਿੰਦੀ ਮੈਂ ਤੇ ਗਏ।
ਸਫਾਈ ਦਾ ਹੀ ਮੁੱਲ ਆ ਵੀਰ। ਸ਼ੌਂਕ ਆ ਜੀ।
ਜੱਗੇ ਬਾਈ ਪਾਸ ਕਰ ਲਓ ਆਪਣੀ।
ਜੱਗੇ ਪਾਸ ਕਿਉਂ ਲੈ ਕੇ ਆਇਆ ਵੀਰੇ?
ਜੱਗੇ ਪਾਸ ਕਰ ਭਾਈ ਓਏ।
ਬਾਬਾ ਠੀਕ ਆ ਯਾਰ,
ਜੱਗੇ ਦਾ ਬਾਪੂ ਪਾਸ ਕਰੇ ਕਰਦਾ।
ਮੇਰੀ ਗੱਲ ਸੁਣ, ਇੱਕ ਵਾਰ ਤੂੰ ਪਾਸ ਕਰ ਲਾ, ਤੈਨੂੰ ਉਹ ਨਹੀਂ ਹੋਊਗਾ, ਠੀਕ ਨਹੀਂ?
ਤਸੱਲੀ ਕਰ,
ਜੱਗੇ ਪਾਸ ਕਿਆ ਕਰਨੀ ਹੈ?
ਜਾਂ ਵਪਾਰੀ ਲੈ ਕੇ ਆਉਂਦੇ ਆ, ਜਮੇ ਸਾਫ ਸੁਥਰੀ ਲੈ ਕੇ ਆਉਂਦੇ ਆ।
ਉਹਨੇ ਖੜਨੀ ਨਹੀਂ।
ਉਹ ਪ੍ਰੀਤ ਉੱਥੇ ਵਾਂ।
ਵੀਰੇ ਉਹ ਖੁਰਲੀ ਤੇ ਲਿਆ, ਇੱਧਰ ਲਿਆ।
ਪੇਪਰਾਂ 'ਚ ਪਾਸ ਹੋ ਗਿਆ ਤਾਂ
ਉਹ ਗਿਆ ਤਾਂ ਡੈਡੀ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਬਾਈ ਜੱਗਾ ਕਹਿੰਦਾ ਮੈਨੂੰ ਕੋਈ ਨਹੀਂ ਪਤਾ ਹੈਗਾ, ਇਹ ਤਾਂ ਬਾਪੂ ਪਾਸ ਕਰੂਗਾ ਘਰ ਜਾ ਕੇ।
ਨਾ ਨਾ ਬਾਪੂ ਨਹੀਂ, ਇਹਨੇ ਆਪੇ ਕਰਨਾ।
ਉਹ ਇਹਨਾਂ ਦਾ ਭਰੋਸਾ ਯਾਰ, ਕਿਤੇ ਵਪਾਰੀ ਬੰਦੇ ਆ।
ਬਾਈ ਗਾਏ ਹੈ ਘਰ ਜਾ ਕੇ ਕਿਤੇ ਉਹੀ ਕੰਮ ਨਾ ਹੋ ਜਵੇ।
ਨਾ ਨਾ, ਤਸੱਲੀ ਜ਼ਰੂਰੀ ਆ।
ਦੇਖ ਵੀਰ, ਤੂੰ ਤਸੱਲੀ ਕਰ ਆਪਣੇ, ਚਾਹੇ ਕਿਸੇ ਹੋਰ ਨੂੰ ਵੀ ਬੁਲਾ ਲੈ, ਠੀਕ ਨਹੀਂ?
ਚੱਲ ਬੈਠ ਵੀਰੇ,
ਆਪਣੇ ਵੱਲੋਂ ਓਕੇ ਆ ਪੂਰੀ। ਬਸ ਇਹ ਲੈ, ਤੂੰ ਥੱਲੇ ਬੈਠ।
ਹੱਥ ਪਾ ਲਾ,
ਜੱਗੇ ਕਰੇ ਵੀ ਚੋਈ।
ਮਾਰ ਲੈ ਜ਼ੋਰ ਨਾਲ।
ਆਉਂਦੀ ਨਹੀਂ। ਗੂੰਦ ਆ ਦੁੱਧ ਕਿੱਥੇ ਆ?
ਇਹ ਕਾਹਤੇ ਆਉਂਦਾ?
ਲੈ,
ਇਹ ਕੀ ਹੋ ਗਿਆ?
ਇਹ ਕਾਹਤੇ ਆਉਂਦਾ ਵੀਰੇ?
ਤੇ ਗੂੰਦ ਕਾਹਦੇ ਆਉਂਦਾ ਏ?
ਗੂੰਦ ਆਉਂਦਾ ਬਾਈ ਤੁਹਾਡੀ ਗਾਂ ਗੂੰਦ ਤਾਂ ਨਹੀਂ ਦਿੰਦੀ ਯਾਰ।
ਇਹ ਫੈਵੀਕੋਲ ਭਰੂਗੀ।
ਲੈ, ਦੇਖ ਤੂੰ ਦੇਖ ਯਾਰ, ਦੁੱਧ ਤਾਂ ਹੈ ਹੀ ਨਹੀਂ।
ਦੁੱਧ ਦਾ ਸੂਏ ਤੇ ਆਉਣਾ।
ਦੁੱਧ ਕੱਢ ਵੀਰ।
ਦੁੱਧ ਦਾ ਵੀਰੇ ਸੂਬੇ ਦੇ ਪਾਉਂਦਾ ਹੁੰਦਾ, ਚੀਪਾ ਹੀ ਹੁੰਦਾ। ਗੂੰਦ ਦਾ ਵੀਰੇ ਜਿਵੇਂ ਗਾੜਾ ਖੜੇਗਾ ਫਿਰ ਤਾਂ ਗਏ 10 ਦਿਨ ਨਹੀਂ ਸੂੰਦੀ ਠੀਕ ਹੈ।
ਵੱਧ
ਸਾਂਭ ਲਓ ਨਾ ਤੁਸੀਂ,
20 ਦਿਨ
ਮਹੀਨਾ ਹੀ ਦੇ ਦੂ।
ਇੱਥੇ ਬਣ ਜਾਣਾ ਵੀਰੇ ਬੱਚੀ ਨੇ।
ਜੇ ਮਹੀਨਾ ਲੈ ਗਈ ਤੇਰੇ ਕੋਲ ਕੱਖਾਂ ਦੇ ਪੈਸੇ ਲੈਣ ਆ ਜਾਣਾ ਮੈਂ। ਹਾਂ, ਮੈਂ 10 ਦਿਨ ਗਿਆ,
ਵੀਰ, ਆਪਣੀ ਕੋਈ ਗਾਰੰਟੀ ਨਹੀਂ, ਆਪਣੀ
ਹੈਂ?
10 ਦਿਨ ਗਿਆ।
24 ਤਰੀਕ ਨੂੰ ਉਹਨੇ 24 ਨੂੰ ਕਹੇ,
ਕੋਈ ਗਾਰੰਟੀ ਨਹੀਂ। ਦੇਖ, ਅਸੀਂ ਤਾਂ ਆਹ ਗੂੰਦ ਦੇਖ ਕੇ ਲੈ ਕੇ ਆਏ ਆ, ਅਸੀਂ ਕਿਹੜਾ ਹੱਥ ਪਾ ਕੇ ਲੈ ਕੇ ਆਏ ਆ।
ਨਾ ਨਾ, ਉਹ ਤਾਂ ਠੀਕ ਆ,
ਹਾਂ।
ਕਿਉਂਕਿ
ਹਾਂ, ਆਪਣੀ ਕੋਈ ਗਾਰੰਟੀ
ਟਾਈਮ ਲੈ ਜਾਣਾ ਇਹਨੇ।
ਹਾਂ
ਮਹੀਨਾ ਵੀ ਲੈ ਸਕਦੀ,
ਉਹ ਨਹੀਂ ਨਹੀਂ,
ਹਾਂ,
20 ਦਿਨ ਤਾਂ ਪੱਕੇ।
ਵੀ 15 ਕੁ ਦਿਨ ਲਾਊਗੀ।
20 ਦਿਨ ਦਾ ਪੱਕੇ ਆ ਜੀ। ਨਹੀਂ ਨਹੀਂ ਨਹੀਂ, ਉਹਦੇ ਬਾਈ ਨੇ ਟਿਕਾਣੇ ਮਾਰੀ ਗੱਲ।
20 20 ਦਿਨ।
ਕੋਈ ਪਤਾ ਨਹੀਂ ਹੁੰਦਾ, ਗਰਮੀ ਕਰਕੇ
ਦੇਖ ਲਈ,
ਕੋਈ ਪਤਾ ਨਹੀਂ। ਦੇਖ,
ਸੋ ਵੀ ਪੈਣੀ ਹੈ।
ਦੇਖ ਲਈ,
ਪਾਣੀ ਪਿਲਾ ਦੇ ਹੁਣ।
ਨਹੀਂ ਤੇਰੇ ਵੀਰ ਲੈ ਲੈਣੇ 20 ਦਿਨ।
20 ਦਿਨ ਮਹੀਨਾ ਪੱਕਾ, ਕੋਈ ਚੱਕਰ ਨਹੀਂ।
ਵਧੀਆ ਵੀਰ, ਉਨੀ ਚੰਗੀ ਬਣੂਗੀ।
ਬਣੂਗੀ ਬਥੇਰੀ।
ਸੇਵਾ ਕਰਦੀ ਜਾ ਕੇ।
ਹਾਂ,
ਹਾਂ,
ਰੋਜ਼ ਆਪਣੇ ਖਾਣਾ ਸੱਟੇ ਵੀ ਇੱਕ ਵਾਰ।
ਆ ਦੇ ਲੈ ਬਾਈ, ਗੋਹਾ ਗਿਰਨੇ ਨੀ ਦਿੰਦੇ ਹੈਗੇ, ਨਿਗਾਹ ਗੋਹੇ ਪਰੇ ਰੱਖਦੇ ਆ।
ਇਹ ਗੋਹੇ ਦੇ ਬੈਰੀ ਆ, ਇਹ ਗੋਹੇ ਦੇ ਬੈਰੀ ਆ।
ਜਮਾਂ ਹੀ ਪੈਰੀ ਆ ਇਹ, ਕੋਲ ਰਹਿੰਦੀ ਆ, ਕੋਲ।
ਇਹ ਰਾਤ ਨੂੰ ਵੀ ਮੈਂ ਕਹਿੰਦਾ 12 ਵਜੇ ਉੱਠ ਕੇ ਆ ਜਾਂਦਾ ਹੁਣ ਵੀ ਦੇਖਾਂ ਪਿੱਛੇ ਬੋਝ ਤਾਂ ਨਹੀਂ ਹੈਗਾ।
ਕਦੇ
ਹਾਂ
ਹਾਂ,
ਇਹ
ਇਹ ਸਵੇਰੇ ਠਾੜਨੇ ਮੈਨੂੰ
ਠਾੜਨੀਆਂ ਪੈਂਦੀਆਂ 4 ਵਜੇ।
ਮੱਛਰ ਨਹੀਂ ਹੈਗਾ ਬਾਈ?
ਹਾਂ
ਸਾਡੇ
ਉਹ ਚੱਕ ਲੈ
ਲਾਉਣੀ ਆ ਮੱਛਰਦਾਨੀ।
ਤਾਂ ਲਾਵੀਆਂ ਮੱਛੀਆਂ ਉਹ ਦੇਖੋ ਪੱਕੇ ਕਰ ਲਾਂਗੇ।
ਉਹ ਚੱਕ
ਅੱਛਾ, ਮੱਛਰਦਾਨੀ ਲਾ ਦਿੰਦੇ ਬਾਈ ਕਹਿੰਦਾ। ਚੱਲ ਜੇ ਕਿ ਚੜਾਈਏ ਟੈਂਪੂ ਮਾ ਦੇਖ ਫਿਰ ਲੋਟ ਜਾ ਕਰਕੇ।
ਚਲੋ ਜੀ,
ਚਾਹ ਬਣ ਗਈ ਵੀਰ, ਚਾਹ ਪੀ।
ਫੇਰ ਤਾਂ ਠੀਕ ਹੈ।
ਠੀਕ ਹੈ।
ਜੱਗਾ ਆਹ ਜੱਗੇ ਆਹ ਪਾਲਦਾ ਨਾਲ
ਹਾਏ ਬਾਈ, ਚੰਗੇ ਹੁੰਨੇ ਆ, ਪਤਾ ਨਹੀਂ ਹੁੰਦਾ।
ਪਹਿਲੇ 6 ਖੜੀਆਂ
ਜੱਗਾ ਕਹਿੰਦਾ ਲੈ ਕੇ ਜਾਣੀ ਹੈ।
ਜੱਗਿਆਂ ਉਹਦਾ ਬਹੁਤ ਨੇ
ਛੇਲੀ ਲੈ ਲੈ ਬਾਈ ਕਹਿੰਦੇ।
ਉਹ ਵੀ ਚੱਕੀ
ਛੇਲੀ
ਛੇਲੀ ਲੈ
ਦਿੱਲੀ
ਆ।
ਕਹਿੰਦਾ ਇੱਥੇ ਕਢਾਉਣਾ ਤਾਂ ਮੈਨੂੰ
ਭਗਾਊਗਾ।
ਹੈਂ,
ਉਹ ਲੈ, ਤੂੰ ਐਂ ਦੱਸ ਇੰਨਾ ਕਿਆ ਹੋਣ ਲੱਗਿਆ, ਦੱਸ ਛੇਲੀ।
ਲੈ ਛੇਲੀ ਯਾਰ, ਕੁੱਤਾ ਤਾਂ ਸਾਡੇ ਊਂ ਵੜ ਜਾਵੇ, ਸਾਰੇ ਬਾਹਰ ਨਿਕਲ ਜਾਂਦੇ ਘਰ।
ਡਰਦੇ ਆ ਬਾਈ, ਦੇ ਲੈ।
ਛੇਲੀ ਛੂਲੀ ਤੇ ਕੋਈ ਸ਼ੌਂਕ ਨਹੀਂ ਨਾ ਕੁੱਤੇ ਦਾ,
ਇਹ ਨਹੀਂ ਕੁੱਤੇ ਨਾਲ ਆਪਣੇ ਮੰਗ ਰੱਖ ਕੇ ਕੁੱਤੇ ਹਾਂ।
ਨਾ ਬੰਦਾ ਬਿਸ ਵਰਗਾ ਲੱਗਦਾ ਕੁੱਤਾ।
ਫੇਰ ਕੋਈ ਫਾਇਦਾ ਨਹੀਂ।
ਕੁੱਤੇ ਨੂੰ ਤਾਂ ਅਸੀਂ ਵੀ ਬਹੁਤ
ਲਓ ਜੀ ਬਾਈ, ਟੈਂਪੂ ਲਾ ਲਿਆ ਟਿਕਾਣੇ, ਗੈਂ ਲੱਦਣੀ ਹੈ ਬਾਈ। 10,000 ਨੰਬਰ ਆਪਣਾ
ਕਰੋ ਜੀ ਪੂਰੇ ਕਰੋ ਮਾੜੇ ਜਿਹਾ।
97791
ਥੋੜਾ ਜਿਹਾ ਗਾਹਾਂ ਕਰ,
97791।
12990 ਵੀਰੇ,
ਕੋਈ ਵੀ ਗੈਂ ਬੱਚੀ ਮੈਂ ਐਸਾ
ਚਾਹੇ ਜਿਹੜਾ ਮਰਜ਼ੀ ਡੰਗਰ ਹੋਵੇ।
ਜਿਹੜਾ ਮਰਜੀ ਵੀਰੇ।
ਗਾਰੰਟੀ ਵਾਲਾ।
ਹਾਂ ਹਾਂ,
ਹਾਂ ਵੀਰੇ, ਗਰੰਟੀ।
ਬਸ ਠੀਕ ਹੈ ਬਾਈ। ਬਾਈ ਜੇ ਕਿਸੇ ਨੇ ਲੈਣੀ ਹੋਈ ਬਾਈ ਕੇ ਸੰਪਰਕ ਕਰ।
ਫੋਨ ਕਰ ਦਿਓ ਇਹਨੂੰ, ਜਦੇ ਲੈ ਕੇ ਜਾਊਗਾ।
ਬਸ ਠੀਕ ਹੈ। ਪਿੰਡ ਹੈਗਾ ਬਾਈ ਦਾ ਗੱਗੜ ਵਾਲਾ। ਉਹ ਤੁਸੀਂ ਟੈਂਪੂ ਨਾ ਬਾਈ ਧਰਤੀ 'ਚ ਦੱਬ ਦੇ।
ਪ੍ਰੀਤ ਵਪਾਰੀ।
ਪ੍ਰੀਤ ਗੋਹੇ ਦਾ ਬੈਰੀ
ਦੂਏ 'ਚ ਵੀ ਕੱਢ ਦੇ।
ਪ੍ਰੀਤ ਵਪਾਰੀ
ਹਾਂ, ਵਪਾਰੀ ਵਪਾਰੀ।
ਬਾਈ, ਟੈਂਪੂ ਨਾ ਫਸਾ ਲਿਓ ਕਿਤੇ, ਟੋਚਨ ਪਾਉਣਾ ਪਵੇ ਯਾਰ।
ਕੋਈ ਨੀ, ਚੱਕ ਕੇ ਕੱਢ ਦੂੰਗੇ ਇੰਨਾ ਕੁ ਤਾਂ, ਚੱਕ ਕੇ ਕੱਢ ਦੂੰਗੇ, ਕੋਈ ਗੱਲ ਨਹੀਂ।
ਹੈਗੇ ਦੋ ਖੜੇ ਵੀਰ, ਜੇ ਕੱਢ ਦੋਗੇ।
ਅੱਡਾ ਚਾਹੀਦਾ ਠੀਕ ਹੈ। ਆਪਣੇ ਨਹੀਂ ਸਪਰਿੰਗ ਆ, ਸਾਡੇ ਨਹੀਂ ਆ ਹਲ ਚੱਲਦੇ ਜੀ, ਬੂਟਿਆਂ ਕਰਕੇ
ਆਹ ਸਾਡੇ ਤਾਂ ਲੱਤਾਂ ਚੁੱਕਣੀਆਂ ਪੈਣੀਆਂ ਨੇ ਘੰਟੇ 'ਚ ਕਿਤੇ ਕਿਤੇ।
ਸਪਰਿੰਗ ਵਾਲੇ ਹੋਣੇ ਆ
ਟੁੱਟ ਜਾਂਦੇ ਆ।
ਸਾਡੇ ਤਾਂ ਸਪਰਿੰਗਾਂ
ਹਾਂ ਜੀ, ਸਾਡੇ ਬੂਟਿਆਂ ਕਰਕੇ ਟੁੱਟ ਜਾਂਦੇ ਆ ਆਹ।
ਜੜਾਂ ਜੁੜਾਂ ਕਰਕੇ ਹੋਣੇ ਆ।
ਹੈ ਹਾਂ ਜੀ, ਚੱਲਦੇ ਹੀ ਨਹੀਂ ਹੈਗੇ, ਟੁੱਟ ਜਾਂਦੇ ਆ।
ਜੜਾਂ ਕਰਕੇ ਵੀ ਪਤਾ ਨਹੀਂ ਫਿਰ ਖੇਤ ਦੇ ਇੱਧਰ ਕਿਹੜਾ ਕੋਈ ਜੜ ਸਾਫ ਆ।
ਜੜਾਂ ਕਰਕੇ ਵੀ ਫਸਲ ਦਾ ਇਹਨਾਂ ਦੇ ਫਰਕ ਪੈਂਦਾ, ਜੜਾਂ ਕਰਕੇ ਵੀ ਇਹਨਾਂ ਦੇ ਫਰਕ ਪੈਂਦਾ ਝਾੜ ਦਾ।
ਸਾਡੇ ਤਾਂ ਕਿੱਲੇ 2-2 ਕਿੱਲੇ ਪਤਾ ਬੂਟੇ ਲੱਗੇ ਪਏ ਜੀ।
ਤੁਹਾਡੇ ਤਾਂ ਬੂਟੇ ਨਹੀਂ ਬਚਾਏ ਹੋਏ ਜ਼ਿਆਦਾ ਲੋਕ ਨਾ ਵੀਰ, ਤੁਹਾਡੇ ਕਾਮਯਾਬ ਹੈ ਧਰਤੀ ਚ ਉੱਚੇ।
ਬਸ ਬਸ,
ਮੰਨਦਾ ਨਹੀਂ ਲੱਗਿਆ ਜੱਗੇ ਦਾ ਟਰੈਕਟਰ ਦਾ ਕੰਮ ਕਰਦਾ ਹੈ।
7-8 ਲੱਖ ਦਾ ਬੂਟਾ ਹੋ ਜਾਂਦਾ ਪੰਜਵੇਂ ਚੌਥੇ ਸਾਲ 'ਚ।
ਸਾਡੇ ਧਰਤੀ 'ਚ ਵੀ ਕਾਮਯਾਬ
ਆਉਣ ਦਾ ਵੀਰੇ।
ਸਾਡੇ ਨਹੀਂ ਕਾਮਯਾਬ ਹੁੰਦਾ ਵੀਰੇ ਬੂਟਾ ਇੱਧਰ ਲਾਇਆ ਤਾਂ ਆਪਣੇ
ਹੁੰਦਾ, ਸਾਡੇ ਤਾਂ ਫੜਦੀ ਨਹੀਂ, ਜੜੇ ਨਹੀਂ ਫੜਦਾ, ਉੱਥੇ ਹੀ ਖੜਾ ਰਹਿੰਦਾ ਵੀਰ ਜਿੱਥੇ ਕਿ ਲਾਤਾ।
ਉਹੀ ਚੱਕਰ ਨਾ, ਸਾਡੇ ਬਹੁਤ ਚੱਲਦਾ ਜੀ।
ਨਾ ਨਾ, ਸਾਡੇ
ਸਾਡੇ ਇੱਕ ਇੱਕ ਸਾਲ ਦਾ ਹੀ ਦੇਖੋ ਕਹੇ ਜਾਓਗੇ। ਚੱਲ ਬਾਈ ਚੱਲ, ਹਾਲੇ ਵੀ ਬਣੀ ਨਹੀਂ ਗੱਲ।
ਬਣ ਜਾਣੀ ਹੈ,
ਨਹੀਂ ਨਹੀਂ, ਸੈੱਟ ਇੱਕ
ਹਾਂ
ਆਉਣ ਦੇ ਤੇਰੇ ਪਿੱਛੇ।
ਨੰਬਰ ਆਉਂਦਾ ਹੈ ਨਾ।
ਬਸ ਬਸ ਠੀਕ ਆ। ਇੱਕ ਇੱਟ ਜੀ ਲਿਆ ਦੇ ਡਾਲੇ ਥੱਲੇ ਰੱਖਣ ਨੂੰ।
ਨਾ ਲੋੜ ਹੀ ਨਹੀਂ ਵੀਰੇ।
ਨਾ ਨਾ, ਲੋੜੇ ਨਹੀਂ।
ਗਿਆ ਜਿਆਦਾ ਪੱਧਰ ਮਿਲਣਾ ਹੀ
ਉਹ ਕੱਲ ਦੇਖ ਲੈ ਪਰਸੋਂ ਕਿੰਨੀ ਉੱਚੀ।
ਲੈ ਵੀਰ ਫੜ ਆਇਆ।
ਫੜੋ ਆਪਣੀ ਬੱਚੀ, ਮੱਥੇ ਹੱਥ ਲਾ ਚੱਲ।
ਲਾ ਪੈਰੀ ਹੱਥ ਲਾ, ਪੈਰੀ ਹੱਥ ਲਾ।
ਮੈਂ ਕਿਹਾ ਬਾਈ ਹੱਥ ਲਾ। ਨਾ ਨਾ, ਪ੍ਰੀਤ ਦੇ ਨਾਲ ਆ ਵੀ।
ਪ੍ਰੀਤ ਨਾਲ ਲਾ ਨਹੀਂ।
ਗਾਂ ਦੇ ਲਾ ਜੀ।
ਉਹ ਦੇਖੀ ਭਾਈ,
ਵਾਦਾ ਕਰੇ ਭਾਈ ਤੈਨੂੰ।
ਚੱਲ ਜੀ ਚੱਲ ਆ।
ਵਾਧਾ ਕਰੇ।
ਅੰਕਲ ਯਾਦ ਉਹ ਪਿੱਛੇ ਦੇ, ਪਿੱਛੇ ਦੇ, ਪਿੱਛੇ ਦੇ।
ਪਿੱਛੇ ਹੋ ਪਿੱਛੇ ਬਾਈ।
ਜੱਗੇ ਡਰਾ ਨਾ।
ਇਹਦੀ ਮੂਹਰੀ ਟਾਈਟ ਕਰ ਦਿਓ।
ਮਾੜੀ ਜਿਹੀ ਗੱਠ ਦੇ ਦੇ, ਇੱਕ ਹੋਰ ਮਾਰ ਦੇ। ਚੜ ਗਈ ਤੈਨੂੰ ਤੇ।
ਚਲੋ ਤਾਂ।
ਹੱਥ ਲਵਾ ਦੇ ਮੈਨੂੰ ਤੂੰ ਲੋਕ।
ਦੇਖੋ ਵਪਾਰੀਆਂ ਦਾ ਕੋਡ ਜਾਂਦੀ ਆ ਉਹ।
ਹੈ, ਵਾਹ ਜੀ ਵਾਹ।
ਇਹ ਹੁੰਦਾ ਵਪਾਰੀਆਂ ਦਾ ਕੋਡ।
ਮਿੰਟ ਇੱਕ ਲੱਗਿਆ ਹੈ।
ਹਾਂ।
ਥੱਲੇ ਲੱਗ ਗਿਆ, ਚੱਲ।
ਪ੍ਰੀਤ ਗੱਠ ਦੇ ਦੇ ਇਹਨੂੰ ਥੱਲੇ।
ਨੀਵੀਂ।
ਉੱਥੇ ਰੱਸੀ ਲਿਆ ਦੇ।
ਆਹੀ ਜਿੱਕੜ।
ਇੱਥੇ ਰੱਸੀ ਨਾਲ ਟਾਈਟ ਕਰ ਦੇ ਗਲ।
ਹਾਂ, ਇੱਕ ਰੱਸੀ ਲਿਆ ਦੇ।
ਉਹ ਦੂਈ ਆਪਾਂ
ਧੌਣ ਫਲੀ ਯਾਰ।
ਗਲ ਚੋਂ ਨਾ ਲੰਘਣਾ ਲਵੇ, ਗਲ ਚ ਪਾ ਲੈ।
ਗਲ 'ਚ ਪਾ ਦੇ ਇੱਕ ਰੱਸੀ, ਉਹਦੇ ਤੈਨੂੰ ਗਲ ਚ ਨੂੰ ਕੱਢ ਦੇ।
ਕੜਾ ਨਾ ਲਾਵੇ।
ਕਰਾ ਫਿਰ ਇਹਦੀ ਤੇ।
ਚਲੋ ਜੀ।
ਠੀਕ ਹੈ ਜੱਗੇ, ਸਹੀ ਹੈ।
ਹੂੰ ਹੂੰ
ਇੱਕ ਰੱਸੀ। ਲੋ ਜੀ ਜੱਗੇ ਬਾਈ ਲੈਣਾ ਦੇਤਾ, ਕਹਿੰਦੇ ਗੋਹਾ ਉੱਪਰ ਲਾਤਾ। ਵਾਧਾ ਦਊਂਗੀ ਬਾਈ।
ਬਾਈ
ਹਾਂਜੀ।
ਆਪਣਾ ਡੰਗਰਾ ਵੀਰੇ ਕਿਸੇ ਨੂੰ ਵਾਹਿਗੁਰੂ ਸੁੱਖ ਰੱਖੇ, ਘਾਟਾ ਪਾਉਂਦਾ ਹੀ ਨਹੀਂ।
ਉਰੇ ਹੋਵੇ ਨਾ ਹੋਵੇ, ਤੇਰਾ ਫੋਨ ਕਰਕੇ
ਬਸ ਠੀਕ ਹੈ,
ਹਾਂ ਜੀ।
ਜ਼ਰੂਰ ਪੁੱਛਿਆ ਕਰੂੰਗਾ।
ਬਸ ਕੋਈ ਨਹੀਂ ਜੱਗ।
ਨੰਬਰ ਲੈ ਲਿਆ ਬਾਈ।
ਬਾਕੀ ਅੱਗੇ ਵੀਰੇ ਡੰਗਰ ਦਾ ਠੀਕ ਨਹੀਂ, ਇਹ ਆਪਾਂ ਕਿਹੜਾ ਘਰਾਂ ਬਣਾਇਆ ਹੁੰਦਾ ਇਹ।
ਅੱਗੇ ਸੇਵਾ ਯਾਰ।
ਹੁਣ ਉਹ ਵੀਰ ਨੇ ਉਧਰ ਮੈਸ ਲੈਂਦੇ 80,000 ਦੀ, ਆ ਕੇ ਸੂਪ ਹੀ ਗਲਾਸ ਦੁੱਧ ਨਹੀਂ ਦਿੱਤਾ, 40,000 ਘੱਟ ਨਹੀਂ ਦਿੱਤੀ ਹੈ ਜਿਹੜਾ ਪਿੱਛੇ ਬੈਠੇ।
ਕਰੂ ਵੀ ਗੱਫਾ ਦਊਗੀ।
ਕਿਸਮਤ ਦੀਆਂ ਗੱਲਾਂ ਬਾਕੀ।
ਕਿਸਮਤ ਦੀ ਗੱਲ ਹੈ, ਨਫੇ ਬੰਦਿਆਂ ਨੂੰ ਹੈ, ਘਾਟੇ ਵੀ ਬੰਦਿਆਂ ਨੂੰ ਹੈ।
ਗੱਫਾ ਦਊਗੀ ਪੁੱਤ। ਠੀਕ ਹੈ ਜੀ।
ਲਓ ਜੀ ਬਾਈ,
ਮਿਲਦਾ ਨਹੀਂ ਬਾਈ, ਜੇ ਮਿਲਦਾ ਉਹ ਰੁਪਈਏ ਉਹਨੇ 15 ਲੱਖ ਮੰਗਦਾ ਅਗਲਾ।
ਨਹੀਂ ਚੱਲਦਾ ਜੀ। ਭਾ
ਇਹ 3602 ਲਿਆਇਆ ਇੱਕ ਹੋਰ C2-2 3600।
3602 ਆ।
ਚੱਲ ਉਦਾਂ ਬਾਈ ਵਧੀਆ ਰਿਹਾ, ਬਹਿ ਕੇ ਆਈ ਹੈ।
ਸਾਊ ਆ ਬੱਚੇ।
ਹਾਂ,
ਦੁੱਧ ਹੋ ਜਾਣਾ।
ਦੇਖਿਆ ਪਿੱਛੇ ਮਾੜਾ ਪਾਣੀ ਮਾਰਦੀ ਲੱਤਾਂ ਪਰ। ਘਰ ਦੇ ਘਰ ਨਹੀਂ, ਜੱਗੇ ਨੂੰ ਕਿਸੇ ਦਾ ਡਰ ਨਹੀਂ।
ਓਏ ਦਿਨ ਭਾਗਾਂ ਵਾਲਾ ਆਇਆ। ਉਹ ਖੋਲ ਦੋ।
ਹਾਂ
ਇੰਨਾ ਤਾਂ ਪਤਾ ਹੀ ਲੱਗਦਾ ਵੀ ਟੈਂਪੂ ਆਇਆ ਘਰ। ਤੇਲ।
ਚੱਲ ਬਈ।
ਅੰਕਲ, ਬੰਦੇ ਬਹੁਤ ਖੁਸ਼ ਤੇ ਜਿਹਤੇ ਆਪਾਂ ਲੈ ਕੇ ਆਏ ਆ।
ਸਤਿ ਸ੍ਰੀ ਅਕਾਲ ਜੀ। ਬੰਦੇ ਸਾਊ ਤੇ ਬੰਦੇ
ਕਹਿੰਦੇ ਜੇ 5000 10,000 ਵਾਧਾ ਲੈਣਾ ਹੁਣੇ ਦੇ ਦਿਓ।
ਕਹਿੰਦੇ 10,000 ਵਾਧੇ ਲੈਣਾ ਛੱਡ ਦੋ।
ਵੈੜੀ ਬਹੁਤ ਕੰਮ ਦੀ ਆ। ਚੱਲ
ਪਰ ਜੱਗਾ ਨਹੀਂ ਮੰਨਿਆ।
ਚੱਲ ਪੁੱਤ ਚੱਲ। ਮੰਜੇ ਗੁੜ ਗੁੜ ਲੈ। ਬੰਦੇ ਸਾਊ ਆ।
ਬੰਦੇ ਬਹੁਤ ਵਧੀਆ, ਕਹਿੰਦੇ ਜੇ ਵਾਧਾ ਲੈਣਾ ਹੁਣੇ ਦੇਖ ਲਓ। ਜੱਗਾ ਕਹਿੰਦਾ ਬੁਲਾਉਂਗੇ ਤੈਨੂੰ ਬਾਈ।
ਮੈਂ ਕਾਲੇ ਕਹਿ ਲੈਂਦੀ।
ਹੈ ਜੀ ਤਾਂ ਬੈੜੀ ਕਰ।
ਬਾਹਰ ਬੰਨਣੀ ਆ।
ਹਾਂ ਹਾਂ, ਓਕੇ ਬਾਹਰ।
ਅੱਜ ਤਾਂ ਅੰਕਲ ਨੇ ਵੀ ਉਹਨਾਂ ਮੰਗਣ ਸਫਾਈ ਕਰਤੀ। ਕਿਆ ਗੱਲ ਆ ਅੰਕਲ?
ਹਾਂਜੀ, ਹੁਣ ਅਸੀਂ ਡੰਗਰਾਂ ਪਰੇ ਆ।
ਹੁਣ ਅਸੀਂ ਡੰਗਰਾਂ ਪਰੇ ਆ।
ਮੁੰਡੇ ਮੰਗਣ ਸਫਾਈ ਕਰਤੀ ਯਾਰ।
ਬਹੁਤ ਪਰੇ ਬਹੁਤ ਚੱਲੇ ਕਰਨਾ।
ਉੱਥੇ ਬੰਨ, ਉੱਥੇ ਇੱਧਰ ਇੱਧਰ ਇੱਧਰ।
ਲੈ ਭਾਈ, ਜਿਹੜੇ ਸਕੰਜੇ ਜਿਹੇ ਬਣਾਏ ਤੇ ਇਹਨਾਂ ਦਾ ਫਾਇਦਾ ਤਾਂ ਹੈਗਾ।
ਆ ਬੈੜੀਆਂ ਹੋ ਗਈਆਂ ਸੂਣੇ ਵਾਲੀਆਂ ਬੜੀਆਂ।
ਇਹ ਇੱਕ ਸਾਈਡ ਛੋਟੀਆਂ ਉਧਰ।
ਹਾਂਜੀ, ਉਹ ਬੈੜੀਆਂ ਸੂਣੇ ਵਾਲੀਆਂ। ਹਾਂ,
ਅੰਕਲ, ਜਿਹੜਾ ਡੰਡੇ ਜੇ ਲਾਏ ਉਹਨਾਂ ਦਾ ਫਾਇਦਾ ਹੈਗਾ।
ਬਹੁਤ ਯਾਰ, ਇਹਨਾਂ ਦਾ ਤਾਂ ਨਜ਼ਾਰਾ ਹੀ ਆ ਗਿਆ। ਹਮਨੇ ਇੱਕ ਦੂਏ ਨੂੰ ਕੋਈ ਕਰਦ ਨਹੀਂ ਆ ਜੇ ਵੀ ਕੱਟੀ ਨੇ ਹੁਣੇ ਕਿਆ ਕਰਿਆ, ਉਹਦੇ ਨਾ ਮੂਰਕੀ ਸਿੰਘ ਵਸਾ ਲਿਆ।
ਜਗੇ ਦੂਰ ਪੈਣ ਹੋ ਗਏ ਨਾ, ਮੜੇ ਜਿਹੇ ਲੱਗ ਗਏ ਡੰਡੇ।
ਨੇੜੇ ਲਾਉਣੇ ਤੇ ਯਾਰ
ਨਹੀਂ,
ਹਾਂ,
ਥੋੜੇ ਉਹ ਨਹੀਂ ਜੱਗੇ।
ਉਹ ਬੱਚੀਆਂ ਬੜੀ ਗਾਂ ਜਾਂ ਬੰਨਣੀਆਂ ਫੇਰ।
ਨਹੀਂ ਜਗੇ ਹੈ।
ਉਹ ਫਰਕ ਆ ਯਾਰ, ਮੰਨ ਵੀ ਲਾ, ਆਮਨੇ ਦੀ ਗੱਲ ਬਿਲਕੁਲ ਸਹੀ ਆ। ਜ਼ਿਆਦਾ ਏਰੀਆ ਲੈ ਭਾਵੇਂ ਕਿੱਡੀ ਉਹ ਬੰਨ੍ਹਦੇ ਤੂੰ ਬਹੁਤ ਹੀ ਥੋੜਾ।
ਹਾਲੇ ਵੀ ਤੇਰੇ ਤਿੰਨ ਡੰਡੇ ਹੋਰ ਪੈਣੇ ਦੇ ਵਿੱਚ।
ਉਹ ਨਹੀਂ ਲਿਆ ਦੇ ਅੰਕਲ ਨੂੰ ਪਾਣੀ।
ਹਾਂ, ਘੱਟੋ ਘੱਟ ਹੁਣ ਪਤਾ ਲੱਗ ਗਿਆ ਹੀ ਪਰ ਪਾਏਂਗੇ
ਪਾਣੀ
ਚਾਹ ਤਾਂ ਨਹੀਂ ਨਾ ਨਾ ਚਾਹ।
ਦੇ ਸਾਰਿਆਂ ਨੂੰ ਆਹ ਸਮਾਨ ਲੈ ਲਿਆ।
ਲੋ ਜੀ ਬਾਈ, ਅੰਕਲ ਦਾ ਨੰਬਰ ਆ ਇਹ ਜੇ।
ਹਾਂ, ਕੋਈ ਵੀ ਟੈਂਪੂ ਦਾ ਕੰਮ ਹੋਵੇ ਜਦੇ ਹਾਜ਼ਰ ਆ।
ਠੀਕ ਆ ਅੰਕਲ।
ਉਹ ਯਾਰ ਬੰਦਾ ਬਹੁਤ ਉਹ ਹੱਥ ਹੈ
ਚਲੋ ਰੱਖ ਲਓ ਤੁਸੀਂ। ਠੀਕ ਆ ਜੀ।
ਹਾਂ, ਠੀਕ ਹੈ।
ਪਰ ਦੇਖਣ
ਚਲੋ ਠੀਕ ਆ ਜੀ।
ਹੁਣ ਤੁਹਾਨੂੰ ਪਤਾ।
ਕਾ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਰਾਂ ਜੀ ਰਾਤ ਨੇਰੀ ਆਈ,
ਬਹੁਤ ਹਮਲੇ ਨੇਰੀ ਆਈ ਆ, ਧਰਤੀ ਪੜਤੀ ਲੈ, ਜਿੰਨੀਆਂ ਅੰਬੀਆਂ ਤੇ ਸਾਰੀਆਂ ਝੜ ਗਈਆਂ ਸਾਰੀਆਂ ਹੀ ਮੈਂ।
ਘਾਟਾ ਪੈ ਗਿਆ। ਚੱਲ ਪ੍ਰਧਾਨ ਆਇਆ, ਤੈਨੂੰ ਟੋਕਰਾਂ ਅੰਬੀਆਂ ਦਾ ਦਵਾ ਦੂਗਾ।
ਹਾਂ ਹਾਂ ਠੀਕ ਹੈ।
ਹਾਂ
ਉਹ ਤੇ ਲਿਜਾਣੀਆਂ ਬਹੁਤ ਹੀ, ਉਹਦੇ ਬੰਦਾ ਖੜਾ, ਉਹਨੇ ਵੀ ਲਿਜਾਣੀਆਂ ਤੀਆਂ।
ਅਮਨ ਅੰਬੀਆ ਬਾਈ ਨੇ ਇੰਨੇ ਸਾਰੀਆਂ ਝਾੜਤੀਆਂ।
ਹਾਂ
ਪ੍ਰਧਾਨ ਜੀ ਦੇਖ ਲਾ ਵੀ ਲੋਕਾਂ ਨੇ ਘਰ ਭਰਤੇ ਗਰਦੇ ਗਿਲ।
ਅਮਨੇ ਆਸੇ ਨਹੀਂ ਤੀ ਕੋਈ ਮਿਨੇਰੀ ਆਜੂ ਲੈ
ਹੁਣ ਵੀ ਬਾਈ ਬੇਲੇ ਵਾਲੀ ਸਾਈਡ ਤੇ ਐਂ ਖੜਕਦਾ, ਡਰ ਲੱਗਦਾ। ਪ੍ਰਧਾਨ ਕਰ ਸਕਦਾ ਕੁਛ?
ਕਰ ਸਕਦਾ ਬਾਈ।
ਹਾਂ, ਪ੍ਰਧਾਨ ਨੇ ਹਲੇ ਮੰਨੋ ਮਨ ਸੋਚਦਾ, ਕਹਿੰਦਾ ਵੀ ਮੈਂ ਪਲਾਉ ਮਾਰਨੇ ਆ, ਇਹਦੇ ਪਲਾਉ ਵੀ ਕੈਂਸਲ ਹੋ ਸਕਦੇ ਆ।
ਹਾਂ, ਨਹੀਂ ਪਲਾਉ ਮਾਰਦੇ ਆ, ਮੈਂ ਤਾਂ ਹੀ ਨਹੀਂ ਬਾਹਰ ਰਿਹਾ।
ਹਾਂ ਹਾਂ
ਹਾਂ, ਪਲਾਉ ਮਾਰਦੇ ਆ ਅਮਨੇ। ਹਾਂ, ਕਿਉਂ ਸਾਰੀ ਜ਼ਿੰਦਗੀ ਹੋ ਗਈ ਪਲਾਉ ਨਹੀਂ ਵੱਜੇ ਹੈਗੇ।
ਚੱਲ ਪਲਾਉ ਮਰਾ ਦਿੰਦੇ ਤੇਰੇ। ਹੁਣ ਪ੍ਰਧਾਨ ਆਉਣ ਦਾ ਕਾਰਨ ਉਰੇ ਕਿਆ ਹੈ?
ਆਉਣ ਦਾ ਕਾਰਨ ਹੈ ਵੀ ਇਹ ਬੂਟੇ ਲਾਉਣੇ ਉਰੇ ਹੁਣ ਆਪਾਂ ਨੇ ਅਮਨੇ।
ਅੱਛਾ, ਮੀਂਹ ਪੈਂਦੇ ਚਲਾਉਣੇ ਆ।
ਹਾਂ, ਮੀਂਹ ਪੈ ਜਾਵੇ ਤਾਂ ਵਧੀਆ।
ਹਾਂ ਹਾਂ,
ਅਮਨੇ ਦੇਖ, ਇਹਨੂੰ ਲੱਗਣ ਵੀ ਲੱਗੇ ਚੀਕੂ, ਹਲੇ ਕੱਦ ਨਹੀਂ ਕਾਟ ਨਹੀਂ
ਉਹ ਇਹਦਾ ਨਾਮ ਦੇ ਆ ਪ੍ਰਧਾਨ।
ਚੀਕੂ।
ਹਾਂ
ਇਹ ਤਾਂ ਸਾਲਾ ਮੇਰਾ ਮਨੇ ਤੋੜਤਾ, ਦਿਲੇ ਤੋੜਤਾ।
ਪ੍ਰਧਾਨ, ਆ ਤਾਂ ਮੈਨੂੰ ਗੇਟ ਉਹ ਲੱਗਦਾ ਜਿਹੜੇ ਜਦ ਗੱਡਿਆਂ ਪਰ ਲੋਕ ਫਿਰੇ ਕਰਦੇ ਤੇ ਜਦ ਦੇ ਟਾਈਮ ਦਾ ਇਹ।
ਅਮਨੇ ਇੱਕ ਦੇਖ ਲੈ, ਮੈਨੂੰ ਉਮੀਦ ਆ ਵੀ ਆ ਜਿਹੜੇ ਦਰਵਾਜ਼ੇ ਆ ਫੱਟੇ, ਇਹ 40 ਸਾਲ ਪੁਰਾਣੀ ਹੋਣੇ ਆ।
ਹਾਂ ਹਾਂਜੀ,
ਦੇਖ ਲੈ।
ਦੇਖੀ ਪ੍ਰਧਾਨ, ਸੱਪ ਤਾਂ ਨਹੀਂ ਪੈ ਗਿਆ? ਇੱਕ ਵਾਰ ਸੱਪ ਵੀ ਆ ਗਿਆ ਤਾਂ
ਆਹੋ, ਅਮਨੇ ਪਤਾ ਵੀ ਕੁਛ ਨਹੀਂ ਹੈਗਾ।
ਕਦੇ।
ਦੇਖ ਲਈ ਅੜਦਾ
ਪ੍ਰਧਾਨ ਲਪਾਈ ਕਰ ਕਰਾਉਣੀ ਆ?
ਲਪਾਈ ਵੀ ਜ਼ਿਆਦਾ ਟਾਈਮ ਆਊਗਾ, ਥੋੜੇ ਪੈਸੇ ਘਰਾਂ ਪੈਸੇ ਜ਼ਿਆਦਾ ਲੱਗੇ। ਹੁਣ ਕਿ ਆਪਾਂ ਨੇ ਗੱਪਾਂ ਮਾਰੀ ਜਾਣੀਆਂ।
ਨਹੀਂ ਕਰਾਉਣੀ ਆ?
ਹਾਂ, ਕਰਾਵਾਂਗੇ ਤਾਂ ਸਹੀ, ਪਰ ਪੈਸੇ ਲੱਗਦੇ ਹੀ ਬਹੁਤ ਆ।
ਚੱਲ ਤੇਰੇ ਛਤਰੀ ਲਵਾ ਦਈਏ।
ਛਤਰੀ ਲਵਾ ਲੈਂਦੇ ਆ।
ਲਵਾ ਦਈਏ ਬਾਈ। ਅਮਨ ਕਹਿੰਦਾ ਮੈਂ ਲਵਾ ਲਈ ਨਾ, ਮੈਨੂੰ ਹੁਣ ਪ੍ਰਧਾਨ ਵਾਲੇ ਨੂੰ ਵੀ ਲਵਾ ਲੈਣੀ ਹੈ।
ਲਵਾ ਦਿੰਦੇ, ਲਵਾ ਦਿੰਦੇ ਆ।
ਪ੍ਰਧਾਨ ਹੁੱਡ ਲਾਉਣੀ ਕਿ ਦੂਈ ਲਾਉਣੀ?
ਆ ਦੇਖੀ ਤਾਂ।
ਉਹ ਅੰਬੀਆਂ ਵੀ ਲੱਗ ਗਿਆ। ਪ੍ਰਧਾਨ ਹੁੱਡ ਲਾਉਣੀ ਕਿ ਦੂਈ ਲਾਉਣੀ ਛਤਰੀ?
ਹੁੱਡੇ ਲਵਾਵਾਂਗੇ।
ਦੂਈ ਲਾਉਣੀ ਕੱਪੜੇ ਵਾਲੀ?
ਨਹੀਂ ਨਹੀਂ,
ਉਹਦਾ ਟੌਰ ਖਰਾਬ ਹੋ ਜੂਗੀ।
ਹਾਂ, ਕੱਪੜੇ ਤਾਂ ਏਜੰਸੀ 'ਚ ਪਈ ਬਾਈ, ਜੇ ਕਿਸੇ ਨੂੰ ਚਾਹੀਦੀ ਆ।
ਪ੍ਰਧਾਨ ਨੇ ਬਾਈ ਏਜੰਸੀ ਵਾਲੇ ਯਾਰ ਟਰੈਕਟਰ ਲਿਆ ਨਾ, ਸੌਦਾ ਮਾਰ ਲਿਆ, ਕਹਿੰਦਾ ਛਤਰੀ ਵੇਚ ਲੈਣੀ ਆ, ਉਹਨਾਂ ਨੇ ਕੱਪੜੇ ਵਾਲੀ ਦੇਤੀ।
ਹਾਂ, ਥੋੜਾ ਜਿਹਾ ਉੱਥੇ ਹੀ ਉਹ ਹੋ ਗਿਆ।
ਨਹੀਂ ਲਾ ਕੇ ਦੇ ਸਕਦੇ ਯਾਰ। ਮੈਂ ਇੱਕ ਦੇਖਿਆ ਏ, ਜਿੰਨੇ ਵੀ ਹਾਲੈਂਡ ਹੈ ਇਹਨੂੰ ਛਤਰੀ ਲਾ ਕੇ ਦਿੰਦੀ ਕੰਪਨੀ।
ਹਾਂ ਹਾਂ, ਕੰਪਨੀ ਲਾ ਕੇ ਦਿੰਦੀ ਆ।
ਹਾਂ, ਹਾਲੈਂਡ ਵਾਲਿਆਂ ਨੂੰ ਉਹ ਵੀ, ਨਾਲੇ ਜਿਹੜੀ ਕੰਪਨੀ ਦੀ ਹੁੰਦੀ ਉਹ ਤਕੜੀ ਹੁੰਦੀ ਹੈ, ਜਿਹੜੇ ਆਪਾਂ ਲਵਾਉਂਦੇ ਨਾਰਮਲ ਹੁੰਦੀ ਹੈ।
ਹਾਂ, ਨਹੀਂ, ਕੰਪਨੀ ਦੀ ਵਧੀਆ ਇਹ।
ਕੰਪਨੀ ਜਾਏ ਨਾ, ਡੰਡੇ ਦੀ ਫਿਟਿੰਗ ਜਿਹੜੀ ਵਿੱਚ ਪੈਂਦਾ ਪੈਪ ਜਾਂ ਉਹ ਸਾਰੀ ਸਹੀ ਹੋਈ ਹੁੰਦੀ ਹੈ।
ਹਾਂ ਹਾਂ, ਆਮਨੇ ਮੈਨੂੰ ਦੱਸ ਵੀ ਇੱਥੇ ਲਾ ਦਵਾਂ ਇੱਕ।
ਇਹਦਾ ਬਾਈ ਤੁਸੀਂ ਲੋਡ ਦੇਖਣਾ ਆਪਣਾ।
ਹਲੇ ਪੂਰੀ ਨਹੀਂ ਹੈਗਾ, ਪੂਰੀ ਲਾਉਣਾ ਦਾ।
ਫਿਰ
ਪੂਰੀ ਨੇ ਮਕਾਨ ਦਾ ਛੇੜਿਆ ਵੇ ਸਵੇਰੇ, ਪੂਰੀ ਦਾ ਬੱਚਾ ਉੱਡ ਗਿਆ ਇੱਕ ਭਾਈ ਕਬੂਤਰਾਂ ਦਾ।
ਮਿਲ ਗਿਆ
ਨਹੀਂ ਉੜਦਾ ਫਿਰਦਾ, ਬੈਠਦਾ ਨਹੀਂ ਹੈਗਾ।
ਪੂਰੀ ਦੇ ਵੀ ਚੱਲੂਗਾ 2-4 ਦਿਨ ਕੰਮ ਹਲੇ ਮਕਾਨ ਦਾ।
ਉਹਨੇ ਸਪਰੇਅ ਕਰੀ ਆ, ਦੇਖ ਲੈ।
ਹੈ ਗੱਲਬਾਤ ਸਪਰੇਅ ਚ ਬਾਈ ਰੜਾ ਹੀ ਕੱਢਤਾ।
ਹਾਂ, ਇਹੀ ਰੜਾਈ ਜਮੇ, ਬਿਲਕੁਲ ਹੀ ਰੜਾਈ।
ਹੈ ਪ੍ਰਧਾਨ, ਪੂਰੀ ਦੇ ਚੱਲੂ 5-4 ਦਿਨ ਕੰਮ।
ਹਾਂਜੀ।
ਪੂਰੀ ਨੇ ਬਾਈ ਜਿਹੜਾ ਮਿਸਤਰੀ ਕਰਿਆ ਏ ਉਹ ਲੱਗਿਆ ਪਿਆ ਪੰਮੇ ਦੇ ਸੁੱਖਾ।
ਹਾਂ, ਸੁੱਖਾ।
ਪੰਮਾ ਕਹਿੰਦਾ ਵੀ ਦਿਨ ਦਿਨ ਸਾਡੇ, ਰਾਤ ਨੂੰ 2-4 ਘੰਟੇ ਤੂੰ ਲਵਾ ਲੇਗਾ ਆਪਣੇ, ਉਹ ਡਬਲ ਕੰਮ ਚੱਲਦਾ ਏ।
ਹਾਂ, Double double.
ਪ੍ਰਧਾਨ ਕਿਆ ਹੋ ਗਿਆ, ਬਹੁਤ ਕੁਝ ਹੈ ਕਿ ਗੱਲੇ ਐਸੀ ਹੋ ਗਈ ਤੀ।
ਮੈਂ ਕਿਹਾ ਲਾ ਦਈਏ ਬਸ, ਗੱਲੇ ਇਦਾਂ ਨਹੀਂ ਹੋਈ। ਲੈ ਬਈ ਹਮਨੇ।
ਪ੍ਰਧਾਨ ਕਹਿੰਦੇ ਇੱਕ ਰੁੱਖ 100 ਸੁੱਖੋ ਕੰਮ ਹੈ, ਚੱਲ ਅਸੀਂ ਨਹੀਂ ਖਾਊਂਗਾ ਕੋਈ ਤਾਂ ਖਾਊਂਗਾ।
ਨਾ ਤੁਸੀਂ ਤਾਂ ਖਾਓਗੇ ਜੀ, ਅਸੀਂ ਨਹੀਂ ਖਾਓਗੇ।
ਲੀਚੀ ਪਰ ਨੇ ਲੀਚੀ ਹੈ।
ਹਾਂ ਹਾਂ, ਲੀਚੀ ਦਾ ਬੂਟਾ ਲਾਤਾ।
ਵਾਹਿਗੁਰੂ ਲਾ ਦੇ ਹੁਣ ਲੀਚੀ ਇਹਨੂੰ।
ਹਾਂ, ਬਾਕੀ ਪਰਮਾਤਮਾ ਭਲਾ ਕਰੇ ਵੀ ਲੱਗਦੇ ਹੋ ਜਾਣ।
ਐਂ ਤਾਂ ਪ੍ਰਧਾਨ ਜੀ।
ਮੈਕਰੋ ਵਾਲੇ ਦੇ ਲੱਗੀ ਐਵੇਂ ਆ ਇਹਨਾਂ ਦੇ ਅਮਰਾਂ ਦੇ।
ਹਾਏ,
ਮੈਨੂੰ ਉਮੀਦ ਆ ਵੀ 5 7 10 ਕੁਆਂਟਲ ਵਾਲੇ, ਬਹੁਤ ਕੁਆਂਟਲ ਆ ਕੇ ਪਤਾ ਨਹੀਂ ਵੀ ਕਿੰਨੇ ਕੁਆਂਟਲ ਲੱਗੀ ਵੀ ਆ।
ਇੱਕ ਬੂਟੇ ਨੂੰ ਇੱਕ ਬੂਟੇ ਨੂੰ
ਹਾਂ, ਹੁਣ ਭਰਿਆ ਪਿਆ, ਹੁਣ ਭਰਿਆ ਪਿਆ।
ਕੋਈ ਨਹੀਂ ਬਈ, ਆਹੀ ਗੱਲ ਹੈ, ਜਿਹੜੀ ਲੀਚੀ ਹੈ ਇਹਨੂੰ ਫਲ ਬਹੁਤ ਲੱਗਦਾ
ਹਾਂ, ਪਰ ਲੱਗੇ।
ਲੱਗੇ
ਹਾਂ, ਇਹ ਰੌਲਾ ਕਈ ਵਾਰੀ ਇਦਾਂ ਹੀ ਖਾਲੀ ਰਹਿ ਜਾਂਦੇ ਇਹ।
ਖਾਲੀ ਰਹਿ ਜਾਂਦਾ।
ਠੀਕ ਆ,
ਭਾਈ ਮੈਂ ਰੱਬ ਕਾਤੇ ਘੂਰੇ ਦਿੰਦਾ।
ਰੱਬ ਦੇਖੋ ਹੁਣ ਜੇ ਪਾ ਦੇਵੇ ਤਾਂ ਵਧੀਆ। ਹੁਣ ਤਾਂ ਤੂੜੀ ਉਹੀ ਕਹਿੰਦਾ ਵੀ ਜਿਹੜਾ ਮੈਂ ਭਿਉਂ ਕੇ ਖੜਾਉਣੀ ਡੰਗਰਾਂ ਨੂੰ।
ਹੁਣ ਨਹੀਂ ਤੂੜੀ, ਹੁਣ ਤਾਂ ਨਿਬੜ ਗਿਆ ਕੰਮ ਤੂੜੀਆਂ ਦਾ।
ਹਾਂ, ਤੂੜੀ ਦਾ ਰੇਟ ਵੀ 550 ਹੋ ਗਿਆ।
ਹਾਂ ਹੁਣੇ ਹੋ ਗਿਆ,
ਹਾਂ, ਹੁਣੀ ਹੋ ਗਿਆ
ਜਾਊ ਹਜ਼ਾਰ ਨੂੰ ਪ੍ਰਧਾਨ।
ਹਲੇ। ਹਾਂ, ਜਿੰਨੇ ਕਿਸੇ ਚੀਜ਼ ਨੂੰ ਧੱਕੇ ਵੱਜਦੇ ਆ ਉਨੀ ਚੀਜ਼।
ਨਹੀਂ ਉਹ ਉਨੀ ਫਿਰ ਉਹ ਸੁਤਰੀ ਹੋ ਕੇ ਚਮਕ ਕੇ ਆਉਂਦੀ ਹੈ ਰੇਟ ਵਧਾ ਕੇ, ਸੋਨੇ ਵਾਲਾ ਕੰਮ ਹੋ ਜਾਊਗਾ।
ਹਾਂ ਹਾਂ, ਸੋਨੇ ਵਾਲਾ ਹੀ।
ਲੈ ਭਾਈ
ਲੈ ਬਈ, ਮਹਾਰਾਜ ਕਰੇ ਹੁਣ ਕਿਰਪਾ, ਲੱਗਦੇ ਹੋ ਜਾਣ ਹੁਣ।
ਲੱਗ ਜਾਣੇ, ਲੱਗ ਜਾਣੇ, ਲੱਗ ਜਾਣੇ ਬਾਈ, ਲੱਗ ਜਾਣੇ।
ਕੋਈ ਤਾਂ ਖਾਊਗਾ ਹੀ ਹੁਣ।
ਆ ਵੀ ਬੂਟਾ ਵਧੀਆ ਬਾਈ, ਇਹਨੂੰ ਵੀ ਬਹੁਤ ਵਧੀਆ ਫੁੱਲ ਲੱਗਦੇ ਆ। ਦੇਖੋ
ਹਾਂ, ਆਪਣੇ ਇੱਧਰ ਹੀ ਸਾਈਡ ਤੇ ਦੇਖ।
ਮਾਮਾ ਦੇਖ ਲਿਆ ਵੀ ਇਹਨੂੰ ਫੁੱਲ ਬਹੁਤ ਲੱਗੇ ਪਏ ਆ, ਭਰਿਆ ਪਿਆ। ਲੈ ਰੱਬ ਘੂਰੀਆਂ ਜੇ ਲਈ ਜਾਂਦਾ ਏ।
ਕਰਦਾ ਕਰਾਉਂਦਾ ਕੁਛ ਨਹੀਂ ਹੈਗਾ।
ਜਾਂ ਤਾਂ ਕਰਦੇ ਕੋਈ ਰਾਤ ਵੀ ਠੰਡਾ ਹੀ ਲੰਘ ਗਿਆ।
ਹਾਂ।
ਹਨੇਰੀ ਜਿਹੀ ਚਲਾ ਕੇ ਹੁਣ ਵੀ ਉਹੀ ਕੰਮ ਜਿਹਾ ਲੱਗਦਾ।
ਓਕੇ ਆ, ਗਰਦਾ ਭਰ ਗਿਆ ਸਾਰੇ ਆਲੇ ਦੁਆਲੇ।
ਹੋਰ ਯਾਰ ਮਕਾਨਾਂ 'ਚ ਕਰਦਾ ਵੜ ਗਿਆ।
ਹਾਂ, ਹੁਣ ਉਹਨੇ ਇੱਕ ਹੋਰ ਆ, ਇੱਕ ਬੂਟਾ ਲੈ ਕੇ ਆਉਣਾ ਆਲੂ ਬੁਖਾਰਾ।
ਅੰਦਰ ਤੱਕ ਬਈ ਕਰਦਾ ਵੜ ਗਿਆ। ਹਾਂਜੀ। ਉਹ ਵੀ ਲਾਉਣਾ।
ਹਾਂ, ਉਹ ਵੀ ਲਾ ਦੇਣਾ ਹੁਣ ਜਿੱਦਾਂ ਕਹੇ ਨਾ ਚਮਕੌਰ ਰਾਜੂ ਤੇ ਲੈ ਕੇ ਆਉਣਾ।
ਹੂੰ। ਬਾ ਕੋਈ ਨਹੀਂ।
ਹਾਂ, ਇੱਕ ਅੰਜੀਰ, ਇੱਕ ਆਲੂ ਬੁਖਾਰਾ।
ਠੀਕ ਆ।